ਭਾਈ ਰਾਜੋਆਣਾ ਨੇ ਧਾਮੀ ਉਹਨਾਂ ਨੂੰ ਦਿੱਤੀ ਬੰਦ ਲਿਫਾਫਾ ਚਿੱਠੀ। ਸਾਡੀ ਇੱਕ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਭਾਈ Balwant Singh Rajoana ਨੂੰ ਮਿਲ ਕੇ ਆਏ ਨੇ। ਪਟਿਆਲਾ ਉਹ ਮਿਲਣ ਪਹੁੰਚੇ ਨੇ। ਸਭ ਜਾਣਦੇ ਨੇ ਰਾਜੋਆਣਾ ਕੌਣ ਨੇ। Punjab ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਇਲਜ਼ਾਮ ਦੇ ਵਿੱਚ ਉਹ ਸਜ਼ਾ ਭੁਗਤ ਰਹੇ ਨੇ, ਲੰਮੇ ਸਮੇਂ ਤੋਂ ਸਜ਼ਾ ਯਾਫਤਾ ਨੇ। ਅੱਜ Harjinder Singh Dhami ਉਹਨਾਂ ਨੂੰ ਮਿਲਣ ਪਹੁੰਚਦੇ ਨੇ ਪਟਿਆਲਾ। ਹਾਲਾਂਕਿ ਸਮੇਂ-ਸਮੇਂ ਤੇ ਉਹ ਪਟਿਆਲਾ ਜੇਲ੍ਹ ਤੋਂ ਉਹਨਾਂ ਨੂੰ ਉਹਨਾਂ ਦੀ ਜਦੋਂ ਮੈਡੀਕਲ ਚੈੱਕਅਪ ਦੇ ਵਿਸ਼ੇ ਤੇ ਰਾਜੋਆਣਾ ਉਹਨਾਂ ਨੂੰ ਹਸਪਤਾਲ ਵੀ ਲੈ ਕੇ ਜਾਇਆ ਰਹਿੰਦਾ, ਤੇ ਹੋਰ ਵੀ ਜਦੋਂ ਕਦੀ ਸਿਹਤ ਦਾ ਇਸ਼ੂ ਹੋ ਜੇ, ਦੋ ਤਿੰਨ ਦਿਨ ਪਹਿਲਾਂ ਉਹ ਹਸਪਤਾਲ ਜਾ ਕੇ ਆਉਂਦੇ ਨੇ। ਤੇ ਉਸ ਤੋਂ ਬਾਅਦ ਆਪਾਂ ਕਹੀਏ ਵੱਡਾ ਘਟਨਾਕ੍ਰਮ ਕੀ ਵੇਖਣ ਨੂੰ ਮਿਲ ਰਿਹਾ ਕਿ Harjinder Singh Dhami ਐਸਜੀਪੀਸੀ ਪ੍ਰੈਜ਼ੀਡੈਂਟ ਉਹਨਾਂ ਨੂੰ ਮਿਲ ਕੇ ਆਏ ਨੇ, ਔਰ ਇਸ ਮੁਲਾਕਾਤ ਦੌਰਾਨ ਰਾਜੋਆਣਾ ਉਹਨਾਂ ਨੇ ਇੱਕ ਚਿੱਠੀ ਚਿੱਠੀ ਹੱਥ 'ਚ ਫੜਾਉਂਦੇ ਤਾਂ ਉਸ ਤੇ ਕੋਈ ਐਡਾ ਉਹ ਨਹੀਂ ਹੋਣਾ ਸੀ, ਛੇ ਪੰਜ ਬੰਦ ਲਿਫਾਫਾ ਚਿੱਠੀ ਦਿੱਤੀ ਹੈ ਤੇ ਧਾਮੀ ਹੁਣੀ ਉਹ ਲੈ ਕੇ ਵੀ ਆ ਗਏ ਨੇ। ਤੇ ਉਸ ਤੋਂ ਬਾਅਦ ਜਦੋਂ ਮੀਡੀਆ ਨਾਲ ਮੁਖਾਤਿਬ ਹੁੰਦੇ ਨੇ ਤਾਂ ਉਹ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਦੇ ਕੋਲ ਸਿੱਖਾਂ ਦੇ ਨੁਮਾਇੰਦਾ ਜਥੇਬੰਦੀ ਐਸਜੀਪੀਸੀ ਲਈ ਸਮਾਂ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਮੀਡੀਆ ਨਾਲ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਸਾਨੂੰ ਮਿਲਣ ਲਈ ਕੇਂਦਰ ਸਰਕਾਰ ਸਮਾਂ ਨਹੀਂ ਦੇ ਰਹੀ, ਕੋਈ ਨੁਮਾਇੰਦਾ ਜਿਹੜਾ ਹੈ ਆਪਣੇ ਵੱਲੋਂ ਨਹੀਂ ਦੇ ਰਹੀ ਸਾਨੂੰ, ਭਾਵ ਸਿੱਖਾਂ ਨੂੰ, ਪੰਥ ਨੂੰ, ਕੌਮ ਨੂੰ। ਜਦੋਂ ਸਰਕਾਰ ਨਾਲ ਕੋਈ ਚਰਚਾ ਗੰਭੀਰ ਮੁੱਦੇ ਤੇ, ਅਹਿਮ ਮੁੱਦੇ ਤੇ ਕਰਨ ਦੀ ਲੋੜ ਹੈ ਤਾਂ ਕੇਂਦਰ ਦਾ ਨਾ ਪੱਕਾ ਰਵੱਈਆ ਹੈ ਤੇ ਅਸੀਂ ਵੀ ਜਲਦ ਬੈਠਕ ਕਰਕੇ ਵੱਡੇ ਫੈਸਲੇ ਲਵਾਂਗੇ। ਸੋ ਬੰਦ ਲਿਫਾਫਾ ਚਿੱਠੀ ਮਿਲੀ ਹੈ, ਰਾਜੋਆਣਾ ਨੇ ਕੀ ਕਿਹਾ ਧਾਮੀ ਉਹਨਾਂ ਨੂੰ, ਇਹਦੀ ਚਰਚਾ ਛਿੜ ਗਈ ਹੈ। ਸੋ ਅਸੀਂ ਕਾਲ ਤੇ ਲੈਣ ਦੀ ਕੋਸ਼ਿਸ਼ ਕਰਦੇ ਹਾਂ ਧਾਮੀ ਸਾਹਿਬ ਨੂੰ, ਜੇ ਮਿਲ ਪਾਉਂਦੇ ਨੇ, ਕਿ ਚਿੱਠੀ ਜੇ ਉਹਨਾਂ ਨੇ ਪੜ੍ਹ ਲਈ ਹਾਲ ਤੱਕ ਜਾਂ ਨਹੀਂ ਪੜ੍ਹੀ, ਜਾਂ ਵੈਸੇ ਰਾਜੋਆਣਾ ਨੇ ਉਹਨਾਂ ਨੂੰ ਦੱਸਿਆ ਹੋਵੇ। ਕਾਲ ਤੇ ਆਪਾਂ ਲੈਣ ਜਾ ਰਹੇ ਹਾਂ Harjinder Singh Dhami ਪ੍ਰਧਾਨ ਸੋ ਐਸਜੀਪੀਸੀ। ਗੱਲ ਇਹੀ ਚੱਲ ਪਈ ਹੈ ਕਿ ਚਿੱਠੀ ਦੇ ਵਿੱਚ ਹੈ ਕੀ। ਯਕੀਨਨ ਸੁਭਾਵਿਕ ਹੈ ਕਿ ਕੋਈ ਗੱਲ ਜਿਹੜੀ ਕੀਤੀ ਹੋਣੀ ਉਹਨਾਂ ਨੇ ਕੌਮ ਦੀ, ਪੰਥ ਦੀ ਜਿਹੜੀ ਹੈ ਕੀਤੀ ਹੋਏਗੀ, ਕਿਉਂਕਿ ਹਮੇਸ਼ਾ ਇਸੇ ਲਈ ਜਿਹੜਾ ਹੈਗਾ ਭਾਈ ਰਾਜੋਆਣਾ ਦੇ ਬੋਲ ਨਿਕਲਦੇ ਨੇ ਜਦੋਂ ਵੀ ਕੁਝ ਉਹ ਭਾਵੇਂ ਲਿਖਤੀ ਗੱਲ ਕਰਨ, ਭਾਵੇਂ ਉਹ ਵੈਸੇ ਜਦੋਂ ਕਦੀ ਕੋਈ ਆਪਣਾ ਅਫੀਸ਼ੀਅਲ ਸਟੇਟਮੈਂਟ ਜਾਰੀ ਕਰਨ। ਸੋ ਕਾਲ ਕੀਤੀ ਜਾ ਰਹੀ ਹੈ ਐਸਜੀਪੀਸੀ ਪ੍ਰਧਾਨ ਸਰਦਾਰ Harjinder Singh Dhami ਉਹਨਾਂ ਨੂੰ, ਗੱਲਬਾਤ ਹੋ ਪਾਉਂਦੀ ਹੈ, ਨਹੀਂ ਹੋ ਪਾਉਂਦੀ, ਕਿ ਚਿੱਠੀ ਤੋਂ ਬਾਅਦ ਕੋਈ ਜੇ ਉਹ ਗੱਲ ਜਨਤਕ ਕਰਨੀ ਚਾਹਣ। ਹਾਲਾਂਕਿ ਘੰਟੀ ਜਾ ਰਹੀ ਹੈ ਪਰ ਫੋਨ ਰਿਸੀਵ ਨਹੀਂ ਹੋ ਪਾ ਰਿਹਾ। ਘੰਟੀ ਲਗਾਤਾਰ ਜ਼ਰੂਰ ਜਾਰੀ ਹੈਗੀ ਹੈ।
Dhami ਸਾਹਿਬ ਨੂੰ ਚੱਕਿਆ ਨਹੀਂ ਗਿਆ ਫੋਨ, ਪਰ ਗੱਲ ਇਹੀ ਹੈ ਕਿ ਹੁਣ ਸਿੱਖ ਆਪਾਂ ਕਹੀਏ ਪੰਥਕ ਆਪਾਂ ਕਹੀਏ ਗਲਿਆਰਿਆਂ ਦੇ ਵਿੱਚ ਕੌਮ ਦੀ ਜਿੱਥੇ ਹਮੇਸ਼ਾ ਗੱਲ ਹੁੰਦੀ ਹੋਵੇ ਤਾਂ ਉੱਥੇ ਇਹ ਚਰਚਾ ਬੜੀ ਵੱਡੇ ਪੱਧਰ ਤੇ ਛਿੜ ਗਈ ਹੈ ਕਿ ਅਜਿਹਾ ਕੀ ਰਾਜੋਆਣਾ ਉਹਨਾਂ ਨੇ ਧਾਮੀ ਸਾਹਿਬ ਨੂੰ ਚਿੱਠੀ ਦੇ ਵਿੱਚ ਫੜਾਇਆ। ਸੁਭਾਵਿਕ ਹੈ ਉਹਨਾਂ ਨੂੰ ਮੂੰਹ ਰਾਹੀਂ ਵੀ ਜਦੋਂ ਗੱਲਬਾਤ ਹੋਈ ਹੋਏਗੀ ਤਾਂ ਉਹਨਾਂ ਨੇ ਦੱਸਿਆ ਜ਼ਰੂਰ ਹੋਏਗਾ ਕਿ ਇਹਦੇ ਵਿੱਚ ਇਹ ਹੈਗਾ। ਹਾਲਾਂਕਿ ਮੀਡੀਆ ਸਾਹਮਣੇ ਧਾਮੀ ਉਹਨਾਂ ਨੇ ਚੀਜ਼ ਜਨਤਕ ਨਹੀਂ ਕੀਤੀ। ਉਹਨਾਂ ਨੇ ਦੂਜੀ ਗੱਲ ਕੀਤੀ ਕਿ ਅਸੀਂ ਕੇਂਦਰ ਨੂੰ ਮਿਲਣਾ ਚਾਹੁੰਦੇ ਹਾਂ, ਆਪਣੇ ਕੌਮ ਦੀਆਂ ਗੱਲਾਂ ਰੱਖਣਾ ਚਾਹੁੰਦੇ ਹਾਂ, ਪਰ ਸਾਨੂੰ ਕੋਈ ਉਹਨਾਂ ਦਾ ਨੁਮਾਇੰਦਾ ਨਹੀਂ ਮਿਲ ਰਿਹਾ, ਭਾਵ ਸਮਾਂ ਜਿਹੜਾ ਨਹੀਂ ਹੈਗਾ। ਸੋ ਇੱਕ ਵਾਰੀ ਫੇਰ ਅਸੀਂ ਕੋਸ਼ਿਸ਼ ਕਰਦੇ ਹਾਂ ਧਾਮੀ ਸਾਹਿਬ ਨੂੰ ਦੁਬਾਰਾ ਇੱਕ ਵਾਰ ਕਾਲ ਲਾਈ ਹੈ, ਜੇ ਉਹਨਾਂ ਨਾਲ ਸੰਪਰਕ ਹੋ ਜਾਂਦਾ ਹੈ। ਹਾਲਾਂਕਿ ਸਿਹਤ ਬਾਰੇ ਵੀ ਉਹਨਾਂ ਨੇ ਜਾਣਿਆ ਹੋਵੇਗਾ ਧਾਮੀ ਸਾਹਿਬ ਨੇ ਉਹਨਾਂ ਦੀ, ਤੇ ਹੋਰ ਕਿੱਦਾਂ ਦੀ ਚਰਚਾ ਹੋਈ ਹੈ। ਧਾਮੀ ਸਾਹਿਬ ਦਾ ਖੁਦ ਮਿਲਣ ਜਾਣਾ ਜਿਹੜਾ ਕਿਤੇ ਨਾ ਕਿਤੇ ਇਹ ਗੱਲ ਆਪਾਂ ਕਹੀਏ ਵੀ ਸਾਹਮਣੇ ਆਉਂਦੀ ਹੈ, ਵੱਡਾ ਸਵਾਲ ਖੜਾ ਹੁੰਦਾ ਹੈ। ਧਾਮੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਧਾਮੀ ਸਾਹਿਬ, ਬਲਜੀਤ ਮਰਵਾਹਾ ਗੱਲ ਕਰ ਰਹੇ ਹਾਂ ਜੀ On Air ਚੈਨਲ ਤੋਂ।
ਮੈਂ ਤਾਂ ਭਾਈ ਗੱਡੀ ਚਲਾ ਰਿਹਾ ਆਪ ਤੇ ਮੈਂ ਹੁਣ ਐਸੇ ਕੋਲ।
ਅੱਛਾ, ਮੈਂ ਕਿਹਾ ਰਾਜੋਆਣਾ ਸਾਹਿਬ ਨੂੰ ਅੱਜ ਮਿਲ ਕੇ ਆਏ ਹੋ, ਕਿੱਦਾਂ ਦੀ ਗੱਲਬਾਤ ਰਹੀ ਜੀ ਉਹਨਾਂ ਨਾਲ?
ਠੀਕ ਸੀ ਉਹਨਾਂ ਨਾਲ ਗੱਲ, ਉਹ ਕਹਿੰਦੇ ਸੀ ਕਈ ਜਣਾ ਤੇ ਉਹਨਾਂ ਸੰਗੇ ਆਉਂਦੇ ਸੀ ਵੀ ਮੁਲਾਕਾਤ ਕਰਕੇ ਜਾਓ, ਤੇ ਮੁਲਾਕਾਤ ਤੇ ਕਰਕੇ ਆਏ ਅੱਜ।
ਧਾਮੀ ਸਾਹਿਬ, ਚਿੱਠੀ ਦਾ ਜ਼ਿਕਰ ਕਰਨਾ ਚਾਹੋਗੇ? ਬੰਦ ਲਿਫਾਫਾ ਚਿੱਠੀ ਮਿਲੀ ਹੈ, ਕੋਈ ਕੌਮ ਦੀ ਕੋਈ ਗੰਭੀਰ ਮਸਲਾ?
ਚਿੱਠੀ ਚਿੱਠੀ ਹੁਣ ਕੋਈ ਨਹੀਂ, ਚਿੱਠੀ ਵੀ ਤੁਹਾਡੇ ਕੋਲ ਜਦੋਂ ਸਮਾਂ ਆਇਆ ਕੱਢੂੰਗਾ।
ਅੱਛਾ ਜੀ, ਵੈਸੇ ਪਿੱਛੇ ਜੇ ਆਪਣਾ ਰਾਜੋਆਣਾ ਸਾਹਿਬ ਹਸਪੀਟਲ ਵੀ ਗਏ ਸੀ, ਚੈੱਕਅਪ ਵੀ ਹੋਇਆ ਸੀ, ਸਿਹਤ ਠੀਕ ਹੈ ਉਹਨਾਂ ਦੀ?
ਉਹ ਐਕਚੁਅਲੀ ਉਹਨਾਂ ਦੀ ਅੱਖਾਂ ਦੀ ਸਮੱਸਿਆ ਸੀਗੀ, ਕੋਈ ਅੱਖ ਜਿਹੜੀ ਆ ਉਹਦੀ ਪਿੱਛੋਂ ਕੁਛ ਲਾਈਟ ਖਰਾਬ ਆ, ਉਹ ਇਕੱਲੇ ਜਾ ਕੇ ਆਏ ਆ ਤਾਂ ਹੁਣ ਸੈਟੀਸਫਾਈਡ।
ਜੀ ਜੀ। ਕੌਮ ਪੰਥਕ ਮਸਲਿਆਂ ਨੂੰ ਲੈ ਕੇ ਆਪ ਜੀ ਨੇ ਕੋਈ ਵਿਚਾਰ ਵਟਾਂਦਰਾ ਕੀਤਾ ਹੋਵੇ ਉਹਨਾਂ ਨਾਲ?
ਪੰਥਕ ਮਸਲਾ ਸਿਰਫ ਉਹਨਾਂ ਦਾ ਹੀ ਡਿਸਕਸ ਉਹਨਾਂ ਨੇ ਕੀਤਾ ਸਾਡੇ ਨਾਲ, ਆਪਣਾ ਹੀ ਹੋਰ ਨਹੀਂ ਅਸੀਂ ਕੋਈ ਕੀਤਾ।
ਅੱਛਾ ਜੀ, ਕੇਂਦਰ ਦਾ ਰਵੱਈਆ, ਨੁਮਾਇੰਦਾ ਨਹੀਂ ਮਿਲ ਰਿਹਾ ਮੈਂ ਕਿਹਾ ਗੱਲਬਾਤ ਕਰਨ ਲਈ ਕੇਂਦਰ ਵੱਲੋਂ।
ਉਹ ਗੱਲਾਂ ਉਹਦੇ ਸੰਬੰਧ 'ਚ ਸਾਰੀਆਂ ਕੀਤੀਆਂ।
ਠੀਕ ਹੈ ਜੀ ਧਾਮੀ ਸਾਹਿਬ, ਸ਼ੁਕਰੀਆ ਜੀ, ਧੰਨਵਾਦ। ਸੋ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਸਾਫ਼ ਕੀਤਾ ਕਿ ਪੰਥਕ ਮਸਲਿਆਂ ਤੇ ਚਰਚਾ ਹੋਈ ਹੈ, ਉਹੀ ਗੱਲਾਂ ਕੀਤੀਆਂ। ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਵੀ ਆਓ ਮਿਲ ਕੇ ਜਾਓ ਤੇ ਉਸੇ ਕਰਕੇ ਮੈਂ ਮਿਲ ਕੇ ਆਇਆ। ਆਉਣ ਵਾਲੇ ਸਾਹਮਣੇ ਆਪਾਂ ਕਹੀਏ ਸਮੇਂ ਦੇ ਵਿੱਚ ਆ ਕੀ ਨਵਾਂ ਕੁਝ ਦੇਖਣ ਨੂੰ ਮਿਲੇਗਾ, ਸਾਹਮਣੇ ਆਏਗਾ, ਇਹਦਾ ਇੰਤਜ਼ਾਰ ਹੈ। ਨਵੀਆਂ ਤੇ ਤਾਜ਼ੀਆਂ updates ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।